ਅਹ ਕੀਰਤਨ ਕਰਨ ਜਾਣਾ ਸੀ ਅੱਗੇ।
ਅੱਛਾ।
ਤੇ ਉਹ ਜਿਨ੍ਹਾਂ ਦੇ ਘਰ ਜਾਣਾ ਸੀ, ਉਹ ਬੀਬੀ, ਉਹ ਜਿਹੜਾ ਸਾਡਾ ਭਾਈ ਸੀ ਜਿਨ੍ਹਾਂ ਦੇ ਘਰੇ ਅਸੀਂ ਰੁਕੇ ਹੋਏ ਸੀ, ਉਹ ਭਾਈ ਆਪਦਾ ਕਿਤੇ ਪੈਗ ਪੁੱਗ ਵੀ ਲਾਉਂਦਾ ਹੋਊਗਾ।
ਹਾਂਜੀ। ਹਾਂਜੀ। ਅੱਛਾ ਜੀ।
ਠੀਕ ਹੈ, ਉਹਨਾਂ ਦੇ ਘਰੇ ਸਾਡਾ ਸੀਗਾ ਕੀਰਤਨ।
ਅੱਛਾ ਜੀ।
ਚਲ ਆਪਾਂ ਤਾਂ ਕੀਰਤਨ ਚ ਉਹਨੂੰ ਪ੍ਰੇਰਿਆ ਵੀ ਛੱਡੋ ਪਰਾਂ ਹਨਾ, ਇਹ ਚੀਜ਼ਾਂ ਦੇ ਕੋਈ ਫਾਇਦਾ ਨਹੀਂ।
ਹਾਂਜੀ।
ਉਹਨੇ ਭਾਈ ਜਦੋਂ ਬੀਬੀ ਫੋਨ ਕਰਦੀ ਹੈ, ਕਹਿੰਦੀ ਤੁਸੀਂ ਕਿੱਥੇ ਰਹਿ ਗਏ?
ਹਾਂਜੀ।
ਹੈਨਾ, ਸੁਣਨ ਵਾਲੀ ਗੱਲ ਹੈ।
ਹਾਂਜੀ ਹਾਂਜੀ।
ਉਹ ਜਦੋਂ ਕਹਿੰਦੇ ਵੀ ਕਿੱਥੇ ਰਹਿ ਗਏ, ਉਹ ਕਹਿੰਦਾ ਮੈਂ ਬਾਬਾ ਜੀ ਨੂੰ ਨਾ ਆ ਬਾਰ ਜਾ ਵਿਖਾਉਂਦਾ ਸੀ ਆਪਦਾ।
ਹਾਂਜੀ।
ਠੀਕ ਹੈ, ਵੀ ਕਿੱਡਾ ਤਕੜਾ ਬਾਰ ਬਣਾਇਆ ਘਰੇ।
ਹਾਂਜੀ।
ਉਹ ਬੀਬੀ ਅੱਗੋਂ ਕਹਿੰਦੀ ਬਾਬਾ ਨੂੰ ਵੀ ਦੋ ਪੈਗ ਲਵਾ ਲਿਆ। ਹਾਂ, ਉਹ ਬੀਬੀ ਕਹਿੰਦੀ ਬਾਬਿਆਂ ਨੂੰ ਵੀ ਦੋ ਪੈਗ ਲਵਾ ਲਿਆ।
ਜਿਹੜਾ ਲਿਖਿਆ ਕਿ ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸਾਡੇ ਚ ਧੀਆਂ ਭੈਣਾਂ ਦੀ ਬਹੁਤ ਇੱਜ਼ਤ ਕਰਦੇ ਆ, ਪਰ ਜਿਸ ਤਰ੍ਹਾਂ ਕੱਲ ਚੀਫ ਮਿਨਿਸਟਰ ਨੇ ਕੀਤਾ ਗਨੀਵ ਕੌਰ ਦੇ ਬਾਰੇ, ਇੱਕ ਬਾਪ ਆਪਣੀ ਬੇਟੀ ਬਾਰੇ ਇਦਾਂ ਦੇ ਮਜ਼ਾਕ ਨਹੀਂ ਸੁਣ ਸਕਦਾ। ਚੀਫ ਮਿਨਿਸਟਰ ਨੂੰ ਤਹਿਜ਼ੀਬ 'ਚ ਰਹਿਣਾ ਚਾਹੀਦਾ। ਚੀਫ ਮਿਨਿਸਟਰ ਬਣੇ, ਜਿੱਥੇ ਚੀਫ ਮਿਨਿਸਟਰ ਦੀ ਚੇਅਰ ਆ ਕਿ ਚੀਫ ਮਿਨਿਸਟਰ ਜਦੋਂ ਕਰਦਾ ਸੀ, ਤੁਸੀਂ ਪੁਰਾਣੇ ਕਈਆਂ ਸਾਲਾਂ ਤੋਂ ਦੇਖਦੇ ਹੁੰਦੇ ਹੋ, ਕੈਪਟਨ ਸਾਹਿਬ ਦੇ ਟਾਈਮ 'ਚ ਵੀ ਕਿੰਨਾ ਕੋਈ ਸੁਖਪਾਲ ਗੰਦੀਆਂ ਗਾਲਾਂ ਕੱਢ ਗਿਆ ਸੀ, ਕੈਪਟਨ ਅਮਰਿੰਦਰ ਸਿੰਘ ਨੇ ਰਿਐਕਟ ਨਹੀਂ ਕੀਤਾ।
मोगैम्बो खुश हुआ।
ਤੁਸੀਂ ਦੁਬਾਰਾ ਮੁੱਖ ਮੰਤਰੀ ਨਹੀਂ ਬਣਦੇ ਸਰ, ਇਹ ਮੇਰੀ ਗੱਲ ਨੋਟ ਰੱਖਿਓ। ਪੰਜਾਬ ਦੇ ਲੋਕ ਇੰਨੇ ਬੇਵਕੂਫ ਨਹੀਂ ਗੇ, ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਖਰੇ ਉਦਾਂ ਹੀ ਨੇ।
ਅੱਧਾ ਯਾਰ ਪੰਜਾਬੀ ਬੋਲ ਲਓ ਤੁਸੀਂ, ਪੰਜਾਬੀ ਨਹੀਂ ਆਉਂਦੀ, ਪੰਜਾਬੀ ਨਹੀਂ ਆਉਂਦੀ। ਪਾਣੀ, ਪਕਸ਼ੀ, ਝੋਨਾ, ਉਹ ਮੈਂ ਕਿਹਾ ਝੋਨਾ ਹੁੰਦਾ ਹੈ। ਭਗਵੰਤ ਮਾਨ, ਉਹ ਮੈਂ ਕਿਹਾ ਭਗਵੰਤ ਮਾਨ ਹੁੰਦਾ ਹੈ। ਇਹ ਇਹ ਹੈ ਹੀ ਨਹੀਂ ਪੰਜਾਬ ਨਾਲ ਲਿੰਕ ਜੀ। ਇਹ ਤਾਂ ਪਹਾੜੀ ਨੇ ਪਹਾੜੀ, ਇਹ ਪਹਾੜਾਂ ਚੋਂ ਆਉਂਦੇ ਉੱਤਰ ਕੇ ਵੋਟਾਂ ਦੀ ਗੂੰਜ ਸੁਣ ਕੇ, ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ।